ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਇਸ ਸਮੇਂ ਆਫਤਾਂ ਦੇ ਦੌਰ ਵਿੱਚੋਂ ਲੰਘ ਰਿਹਾ ਹੈ। ਸਾਨੂੰ ਸਾਰਿਆਂ ਨੂੰ ਇਸ ਟਾਈਮ ਮੋਢੇ ਨਾਲ ਮੋਢਾ ਲਾ ਕੇ ਖੜ੍ਹਨਾ ਚਾਹੀਦਾ ਹੈ। ਇਸ ਲਈ ਅਸੀਂ ਵੀ ਸੇਰ ਵਿੱਚੋਂ ਮਾਸੇ ਦੀ ਸੇਵਾ ਲਈ ਅੱਜ ਉਪਰਾਲਾ ਕੀਤਾ ਹੈ। ਇਹ ਉਪਰਾਲਾ ਪਵਿੱਤਰ ਸਿੰਘ ਪਵਿੱਤਰਪਾਲ ਸਿੰਘ ਸੰਧੂ ਦੀ ਟੀਮ ਵੱਲੋਂ, ਜੋ ਕਿ ਚੰਡੀਗੜ੍ਹ ਤੋਂ ਹੈ, ਤੇ ਪਿੰਡ ਮਿਸ਼ਰੀਵਾਲਾ ਦੀ ਸੰਗਤ ਦੇ ਸਹਿਯੋਗ ਸਦਕਾ ਹੋਣਾ ਸੰਭਵ ਹੋਇਆ ਹੈ। ਅੱਜ ਤਕਰੀਬਨ ਆਪਾਂ ਸੱਤ ਅੱਠ ਟਰਾਲੀਆਂ ਪਸ਼ੂਆਂ ਦਾ ਅਚਾਰ ਲੈ ਕੇ ਸੇਵਾ ਵਾਸਤੇ ਚੱਲੇ ਹਾਂ। ਪਹਿਲਾਂ ਟਰਾਲੀਆਂ ਭਰੀਆਂ ਜਾ ਰਹੀਆਂ ਹਨ ਤੇ ਹਰ ਟਰਾਲੀ ਵਿੱਚ ਚਾਲੀ ਚਾਲੀ ਗੱਠਾਂ ਪੈਂਦੀਆਂ ਹਨ। ਚਲੋ ਪਹਿਲਾਂ ਟਰਾਲੀਆਂ ਭਰ ਕੇ ਫੇਰ ਇਕੱਠਿਆਂ ਕਰਕੇ ਇਹਨਾਂ ਨੂੰ ਤੋਰਦੇ ਹਾਂ। ਫਿਰ ਅੱਗੇ ਅੱਗੇ ਦੇਖੋ ਵੀ ਕਿਹੜੇ ਕਿਹੜੇ ਪਿੰਡ ਨੂੰ ਕਿਹੜੀ ਕਿਹੜੀ ਟਰਾਲੀ ਨੇ ਤੋਂ ਆਪਾਂ ਤੋਰਨਾ ਹੈ। ਦੋ ਟਰਾਲੀਆਂ ਆਪਾਂ ਫਿਰੋਜ਼ਪੁਰ ਵਾਲੀ ਸਾਈਡ ਕੱਢਾਂਗੇ ਤੇ ਦੋ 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 ਟਰਾਲੀਆਂ ਦਾ ਆਪਾਂ ਇਕੱਠੀਆਂ ਕਰਕੇ ਇੱਥੋਂ ਤੋਰਾਂਗੇ ਆਪਾਂ। ਹੁਣ ਜੀ ਜਿਹੜੀ ਜਿਹੜੀ ਟਰਾਲੀ ਨੇ ਜਿਹੜੇ ਜਿਹੜੇ ਪਾਸੇ ਨੂੰ ਜਾਣਾ ਹੈ, ਉਹ ਇੱਥੇ ਵਿਚਾਰ ਕਰਕੇ ਸਾਰਿਆਂ ਨੇ, ਸਾਰਿਆਂ ਵੀਰਾਂ ਨੇ ਤੇ ਦੱਸ ਦਿੱਤਾ ਹੈ ਕਿ ਆਹ ਟਰਾਲੀਆਂ ਕਿਹੜੀ ਸਾਈਡ ਜਾਣੀਆਂ, ਆਹ ਟਰਾਲੀਆਂ ਕਿਹੜੀ ਸਾਈਡ ਜਾਣੀਆਂ, ਤੇ ਉਸ ਤੋਂ ਬਾਅਦ ਇਹਨਾਂ ਟਰਾਲੀਆਂ ਨੂੰ ਵੱਖ-ਵੱਖ ਇੱਥੋਂ ਆਪਾਂ ਕਰ ਦੇਣਾ ਹੈ। ਤੇ ਬਾਕੀ ਬਾਕੀ ਤੁਹਾਨੂੰ ਅੱਗੇ ਦੱਸਦੇ ਰਵਾਂਗੇ ਕਿ ਕਿਹੜੇ ਕਿਹੜੇ ਪਿੰਡ ਇਹ ਟਰਾਲੀਆਂ ਗਈਆਂ ਨੇ। ਤੇ ਬਹੁਤ ਬਹੁਤ ਬੁਰੀ ਹਾਲਤ ਹੈ ਜੀ ਪੰਜਾਬ ਦੀ, ਤੇ ਸਾਰਿਆਂ ਨੂੰ ਆਪਾਂ ਨੂੰ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ ਹੈ ਉਹਨਾਂ ਲੋਕਾਂ ਦਾ। ਜੀ ਕੋਸ਼ਿਸ਼ ਕਰੋ ਕਿ ਜਿਹੜਾ ਆਪਾਂ ਸਮਾਨ ਲੈ ਕੇ ਜਾਂਦੇ ਹਾਂ ਉੱਥੇ, ਤੇ ਉਹ ਸਮਾਨ ਆਪਣਾ ਉਹਨਾਂ ਲੋਕਾਂ ਤੱਕ ਹੀ ਪਹੁੰਚ ਪਹੁੰਚ ਸਕੇ ਕਿ ਜਿਨ੍ਹਾਂ ਨੂੰ ਲੋੜ ਹੈ। ਬਾਕੀ ਕਈ ਲੋਕ ਉੱਥੇ ਸਮਾਨ ਜਿਹੜਾ ਵੀ ਉਹ ਜ਼ਿਆਦਾ ਆਪਦੇ ਘਰੇ ਇਕੱਠਾ ਕਰ ਰਹੇ ਹਨ, ਤੇ ਉਹ ਦੇਖ ਕੇ ਹੀ ਸਮਾਨ ਦਿੱਤਾ ਜਾਵੇ। ਇਹ ਤਸਵੀਰਾਂ ਜੀ ਇੱਥੋਂ ਮੱਲਾਂ ਵਾਲੇ ਦੀਆਂ ਨੇ, ਮੱਲਾਂ ਵਾਲੇ ਮੰਡੀ ਦੀਆਂ। ਇੱਥੋਂ ਇਕੱਠੇ ਹੋ ਕਰ ਲਈਆਂ ਸੀ ਟਰਾਲੀਆਂ ਤੇ ਇਸ ਤੋਂ ਬਾਅਦ ਅੱਗੋਂ ਅੱਗੇ ਜਾ ਕੇ ਵੱਖ-ਵੱਖ ਕਰ ਰਹੇ ਹਾਂ, ਤੇ ਇਸ ਤੋਂ ਬਾਅਦ ਇਹ ਅਲੱਗ ਹੋ ਜਾਣਗੀਆਂ। ਚਲੋ ਜੀ, ਸੰਗਤ ਹੋ ਗਈ ਇਕੱਠੀ ਤੇ ਸੰਗਤ ਜਾ ਰਹੀ ਆ। ਦੋ ਟਰਾਲੀਆਂ ਇੱਥੋਂ ਅੱਡ ਕੱਢ ਦੇਣੀਆਂ ਤੇ ਬਾਕੀ ਦੀਆਂ ਵੱਖਰੀਆਂ।
ਨਹੀਂ ਲੀਡਰ ਆਇਆ ਹੋਊਗਾ ਕੋਈ।
ਕਟਾਰੀਆ ਲੱਗਦਾ ਮੈਨੂੰ।
ਫੱਤੇ ਵਾਲਾ। ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਫੱਤੇ ਵਾਲਾ। ਫੱਤੇ ਵਾਲਾ ਪਿੰਡ ਆ ਇਹ। ਤੇ ਵੇਖੋ ਤੁਸੀਂ ਟਰਾਲੀਆਂ ਲੱਦੀਆਂ ਹੋਈਆਂ ਤੇ ਸਰਬੱਤ ਦਾ ਭਲਾ ਹੜ੍ਹ ਪੀੜਤਾਂ ਲਈ। ਵੇਖੋ
ਸਕੂਲ ਹੈ, ਮੈਡੀਕਲ ਕੈਂਪ ਲੱਗਾ ਇੱਥੇ।
ਹੂੰ।
ਇੱਕ ਇੱਕ ਦੋ ਜਣੇ ਵੀ ਘਰਾਂ ਦਾ।
ਆ ਤੁਹਾਡੇ ਵੀਹ ਹੋ ਗਏ ਆਪਣੇ ਇੱਥੇ ਘਰ।
ਨਹੀਂ, ਤੁਸੀਂ ਨਹੀਂ, ਲੋਕ ਕਰਦੇ ਪਏ ਆ।
ਮੈਂ ਕਹਿੰਦਾ
ਬੜੇ ਜ਼ਿਆਦੇ ਹੈਗੇ ਆ।
ਹੁਣ ਸਾਡੇ ਕੋਲ ਆ ਚੱਪੂ ਵਾਲੀ ਬੇੜੀ, ਅਸੀਂ ਬੜਾ ਹੀ ਜ਼ੋਰ ਨਾਲ ਖੜਨਾ ਹੈ, ਠੀਕ ਹੈ ਕਿ ਨਹੀਂ?
ਆ ਸਾਡੇ ਘਰਾਂ ਹੀ ਪਾਣੀ ਵੜਿਆ ਜਾ, ਵੇਖ ਲਓ ਤੁਸੀਂ, ਬੂਹਿਆਂ ਦੇ ਵਿੱਚ ਵੜਿਆ।
ਤੇ ਹੁਣ ਸੌਂਕਣ ਵਾਲਿਆਂ ਕੋਲ ਹੈਗੇ ਆ, ਦੂਜੇ ਨਹੀਂ ਤੇ ਉਹਨਾਂ ਤੋਂ ਵੇਖ ਕੇ ਫੜ ਕੇ ਤੇ ਕਰ ਵੇਖ
ਲਾਓ ਯਾਰ ਤੁਸੀਂ ਪੰਦਰਾਂ ਵੀਹ ਗੱਠਾਂ ਲਾਓ, ਕੋਈ ਚੱਕਰ ਨੀ, ਲਾਓ ਮਾਰੋ, ਕੋਈ ਦਿੱਕਤ ਨਹੀਂ।
ਆ ਵੀਹ ਲਾ ਲਓ, ਵੀਹ
ਇਹ ਤੁਹਾਡੀ ਹਿੰਮਤ ਆ, ਤੁਸੀਂ ਅੰਦਰ ਲਈ ਜਾਣਾ ਕਿ ਬਾਹਰ ਦੇਣਾ, ਠੀਕ ਨਹੀਂ? ਤੇ ਰੱਬ ਜਾਣਦਾ ਸਾਡੇ ਵੱਲੋਂ ਤਾਂ ਅੰਦਰ ਹੀ ਜਾ ਰਿਹਾ, ਸਾਡੇ ਵੱਲੋਂ ਤਾਂ ਅੰਦਰ ਹੀ ਜਾ ਰਿਹਾ ਯਾਰ।
ਲਾ ਲਾ ਓਏ। ਨਹੀਂ ਨਹੀਂ, ਕਿਸ਼ਨੇ ਵਾਲੀ ਬਸਤੀ, ਕਿਸ਼ਨੇ ਵਾਲੀ ਬਸਤੀ ਪਹੁੰਚ ਜਾਓ ਕਮ ਸੇ ਕਮ। ਬਾਕੀ ਬਾਕੀ ਅੱਖਾਂ ਪਿੰਡਾਂ ਦੇ ਭੇਜਤਾ, ਕੁੜੀਆਂ ਵਾਲੀ ਬਸਤੀ ਭੇਜ ਦਿਓ ਤੁਸੀਂ ਬਸ ਸਾਈਡ ਵੀਹ ਪਿੰਡਾਂ।
ਪੰਜ ਭਾਵੇਂ ਅਸੀਂ ਅੱਜ ਲੈ ਜਾਈਏ।
ਵੀਰੇ ਆ ਜਾਓ ਮੇਰਾ ਵੀਰ ਯਾਰ।
ਸੁੱਖ
ਆ ਬੋਲ ਕੇ ਦੱਸ ਬਈ ਆ ਯਾਰ, ਆ ਵੀਡੀਓ ਦੱਸ ਏਰੀਆ ਮਾੜਾ ਕਿਹਦਾ ਪਿੰਡ ਕਹਿੰਦੇ ਕਿਸ਼ਨੇ ਵਾਲਾ ਬਸਤੀ ਇਹ ਉਹ
ਬਾਈ ਜੀ ਇੱਥੇ ਕਰ ਮੈਂ ਬੋਲ। ਅਸੀਂ ਬਾਈ ਜੀ ਮੱਲਾਂ ਵਾਲੇ ਤੋਂ ਅੰਦਰ ਆ ਕੇ ਫੱਤੇ ਵਾਲਾ ਤੋਂ ਮੁੜੇ ਆ ਫਿਰੋਜ਼ਪੁਰ ਵਾਲੀ ਸਾਈਡ, ਲਹਿੰਦੇ ਵਾਲੀ ਸਾਈਡ ਨੂੰ। ਤਾਂ ਆ ਸਤਲੁਜ ਦਰਿਆ ਇਸ ਤੋਂ ਲਗਭਗ ਛੇ ਸੱਤ ਕਿਲੋਮੀਟਰ ਅੰਦਰ ਆ, ਤੇ ਛੇ ਸੱਤ ਕਿਲੋਮੀਟਰ ਸਤਲੁਜ ਦਰਿਆ ਤੋਂ ਬਾਹਰ ਜਿਹੜਾ ਬਾਹਰੀ ਬੰਨ ਆ ਮੱਲਾਂ ਵਾਲੇ ਵਾਲੀ ਸਾਈਡ, ਠੀਕ ਹੈ ਜੀ, ਦੁੱਲੇ ਵਾਲਾ ਪਿੰਡ ਦੇ ਕੋਲ ਖੜੇ ਆ, ਦੁੱਲੇ ਵਾਲਾ ਪਿੰਡ ਖੜੇ ਆ ਅਸੀਂ,
ਆ ਸਾਹਮਣੇ ਬਸਤੀ ਕਿਸ਼ਨੇ ਵਾਲਾ ਬਸਤੀ ਆ,
ਸਾਹਮਣੇ ਬਸਤੀ ਕਿਸ਼ਨ ਸਿੰਘ।
ਸਾਹਮਣੇ ਉਹ ਬਸਤੀ ਕਿਸ਼ਨ ਸਿੰਘ ਆ।
ਕਿਸ਼ਨ ਸਿੰਘ ਵਾਲੀ ਬਸਤੀ ਆ, ਪਿੰਡ ਬਡਾਲਾ ਮਗਰਲੇ ਬੰਨੇ
ਤੇ ਇਹ ਅਪਰੋਕਸੀਮੇਟਲੀ ਜਿਹੜਾ ਪਾਣੀ ਹੈਗਾ ਇਹ ਅੱਠ ਫੁੱਟ ਦੇ ਕਰੀਬ, ਅੱਠ ਤੋਂ ਦਸ ਫੁੱਟ ਦੇ ਕਰੀਬ ਪਾਣੀ ਆ ਜਿਹੜਾ ਸਾਰਾ ਆਹ ਫਸਲਾਂ ਲੋਕਾਂ ਦੀਆਂ।
ਆ। ਜੋ ਪਾਣੀ ਦਿਖਦਾ ਸਾਰਾ ਡੁੱਬਿਆ ਹੋਇਆ ਝੋਨਾ।
ਇਹ ਦਸ ਕਿਲੋਮੀਟਰ ਤੱਕ ਇਦਾਂ ਹੀ ਆ, ਸਾਰੇ ਘਰ ਪਿੰਡ ਵਿੱਚ ਵਸਦੇ ਆ, ਸਾਰੀ ਵਸੋਂ ਵਾਲਾ ਏਰੀਆ, ਬਸਤੀਆਂ, ਪਿੰਡ, ਸਾਰਾ ਕੁਝ।
ਜ਼ੂਮ ਕਰਕੇ ਦਿਖਾ ਬਾਈ, ਉਹ ਕਰ ਜ਼ੂਮ ਕਰਕੇ।
ਤੇ ਸਾਡੇ ਨਾਲ ਇਹ ਬਾਈ ਜੀ ਹਰੀ ਇੱਥੇ ਹੈਗੇ ਬੰਨ ਤੇ। ਬਾਈ ਜੀ ਤੁਹਾਡਾ ਕੀ ਨਾਮ ਆ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਨਾਮ ਪ੍ਰਤਾਪ ਸਿੰਘ ਜੀ, ਬਸਤੀ ਕਿਸ਼ਨ ਸਿੰਘ ਵਾਲੀ ਜੀ।
ਤੁਸੀਂ ਵੀ ਅੰਦਰ ਆ?
ਹਾਂਜੀ,
ਇਹ ਬਾਹਰ ਹੁਣ ਤੁਸੀਂ ਇਹਨਾਂ ਨੇ ਬਾਈ ਹਰਾਂ ਨੇ ਆਪਣੀਆਂ ਕਿਸ਼ਤੀਆਂ ਰੱਖੀਆਂ ਤੇ ਦੁੱਧ ਪਾਉਣ ਆਏ ਸੀਗੇ।
ਦੁੱਧ ਪਾਉਣਾ ਹੈ ਜੀ।
ਬਾਈ ਜੀ ਤੁਹਾਡਾ ਵੀ ਬਸਤੀ ਕਿਸ਼ਨ ਸਿੰਘ ਹੀ ਹੈ?
ਹਾਂਜੀ ਵੀਰ ਜੀ, ਸਾਡਾ ਪੰਜ ਕਿੱਲੇ ਜ਼ਮੀਨ ਆ ਵੀਰ ਜੀ ਮੇਰੇ ਕੋਲ ਸਾਰੀ।
ਕਿੰਨੀ ਫਸਲ ਸੀ ਆਪਣੀ ਇੱਥੇ? ਪੰਜ ਕਿੱਲੇ ਸਾਰੀ ਨੱਪੀ ਗਈ।
ਹਾਂਜੀ,
ਤੇ ਤੇਈ ਚ ਵੀ ਇੱਥੇ ਕੋਈ ਨੁਕਸਾਨ ਹੋਇਆ ਸੀ ਤੁਹਾਡਾ?
ਸਾਰੀ ਤੇਈ ਚ ਵੀ ਐਵੇਂ ਹੀ ਹੋ ਗਿਆ।
ਤੇਈ ਚ ਵੀ ਇਹੀ ਕੁਝ ਹੋਇਆ ਸੀ।
ਹਾਂਜੀ
ਆਪਣਾ ਵੀ ਬਾਈ ਜੀ ਇਹੀ ਏਰੀਆ। ਚਲੋ ਵੀਰੇ ਅਸੀਂ ਤਾਂ ਜਿੰਨੀ ਜੋਗੇ ਹੈਗੇ ਆ, ਅੱਜ ਆਵਾਂਗੇ ਕੱਲ ਆਵਾਂਗੇ, ਠੀਕ ਹੈ ਕਿ ਨਹੀਂ? ਅਸਲੀ ਦਰਦ ਤਾਂ ਤੁਹਾਨੂੰ ਲੰਮਾ, ਇਹ ਕੋਈ ਅੱਜ ਦਾ ਨਹੀਂ ਹੈਗਾ। ਕੋਸ਼ਿਸ਼ ਕਰਾਂਗੇ ਜਦੋਂ ਆ ਪਾਣੀ ਉੱਤਰ ਗਿਆ, ਅਸੀਂ ਆਪਦੀ ਆਰਗੇਨਾਈਜੇਸ਼ਨ ਵੱਲੋਂ ਜੋ ਵੀ ਕਰ ਸਕਦੇ ਹੋਏ ਅਸੀਂ ਬਾਅਦ ਚ ਵੀ ਆਵਾਂਗੇ, ਤੁਹਾਡੇ ਕੋਲੇ ਆਵਾਂਗੇ, ਆਪਦੇ ਟਰੈਕਟਰ ਵੀ ਲੈ ਕੇ ਆਵਾਂਗੇ, ਜਿੰਨੀ ਜੋਗੇ ਹੈਗੇ ਆ ਹਰ ਤਰ੍ਹਾਂ ਸਾਥ ਦੇਵਾਂਗੇ, ਠੀਕ ਹੈ।
ਹਾਂਜੀ, ਬਹੁਤ ਸਾਥ ਦੇ ਰਹੇ ਲੋਕ ਵੀਰ ਜੀ, ਬਹੁਤ ਸਾਥ।
ਹਰ ਹਰ ਬੰਦਾ ਜਿਹੜਾ ਵੀ ਕੋਈ ਪੰਜਾਬ ਦਾ ਹਮਦਰਦੀ ਰੱਖਣ ਵਾਲਾ, ਪੰਜਾਬ ਨੂੰ ਪਿਆਰ ਕਰਨ ਵਾਲਾ, ਪੰਜਾਬ ਨੂੰ ਮੁਹੱਬਤ ਕਰਨ ਵਾਲਾ, ਹਰ ਬੰਦਾ ਪਹੁੰਚ ਰਿਹਾ। ਰਾਹ 'ਚ ਅਸੀਂ ਪਹਿਲਾਂ ਸਵੇਰੇ ਚੰਡੀਗੜ੍ਹ ਤੋਂ ਚੱਲੇ ਆ, ਫਿਰ ਅਸੀਂ ਹੁਣ ਮੋਗੇ ਤੋਂ ਚੱਲੇ ਆ ਸਮਾਨ ਲੈ ਕੇ। ਸਾਡੇ ਨਾਲ ਸਾਢੇ ਤਿੰਨ ਚਾਰ ਸੌ ਕੁਇੰਟਲ ਦੇ ਕਰੀਬ ਮੱਕੀ ਦਾ ਅਚਾਰ ਸੀਗਾ। ਅਲੱਗ-ਅਲੱਗ ਥਾਵਾਂ ਤੇ ਅਸੀਂ ਉਹਨੂੰ ਛੱਡਦੇ ਆਏ ਆ। ਗੁਰੂ ਹਰਸਹਾਏ ਵੀ ਗਿਆ ਸਮਾਨ, ਫਿਰ ਗੁਰਦੁਆਰਾ ਗੁਰੂ ਕੀ ਢਾਬ ਆ ਬਡਾਲੇ ਢਾਬਸਰ, ਉੱਥੇ ਸਾਡੀਆਂ ਦੋ ਦੋ ਟਰਾਲੀਆਂ ਗਈਆਂ।
ਢਾਬ ਸਰ ਗੁਰਦੁਆਰਾ ਸਾਹਿਬ।
ਦੋ ਟਰਾਲੀਆਂ ਹਰਪ੍ਰੀਤ ਸਿੰਘ ਸਰਪੰਚ ਆ ਮੋਹਰੇ ਵਾਲੇ ਦਾ, ਉਹਨਾਂ ਨੂੰ ਭੇਜੀਆਂ ਗੁਰੂ ਹਰਸਹਾਏ ਵਾਸਤੇ, ਬਾਰੇ ਕੇ ਗਈਆਂ ਮੰਡੀ ਦੇ ਵਿੱਚ। ਤੇ ਦੋ ਟਰਾਲੀਆਂ ਜਿਹੜੀਆਂ ਉਹ ਕਿੱਧਰ ਲੈ ਕੇ ਗਏ ਬਾਈ ਹਰੀ?
ਕੋਟ ਬੁੱਢੇ ਵਾਲੀ ਸਾਈਡ, ਠੀਕ ਹੈ, ਡਿਵਾਈਡ ਕਰਕੇ ਸਭਰਾ ਇਦਾਂ ਡਿਵਾਈਡ ਕਰਕੇ ਸਾਰੀਆਂ ਭੇਜੀਆਂ ਤੇ ਇਹ ਤੁਹਾਡੇ ਕੋਲੇ ਆ।
ਕੋਟ ਬੁੱਢੇ ਵਾਲੀ ਸਾਈਡ ਲੈ ਗਏ ਸਭਰਾਵਾਂ। ਪੰਜ ਥਾਵਾਂ ਤੇ ਭੇਜੀਆਂ, ਪੰਜ ਥਾਵਾਂ ਤੇ ਅਲੱਗ-ਅਲੱਗ।
ਤੇ ਤੁਸੀਂ ਕੋਸ਼ਿਸ਼ ਕਰੋ ਕਿ ਆਪਦਾ ਜਿਵੇਂ ਵੀ ਕਿਸ਼ਤੀ ਦੇ ਨਾਲ ਇਹਨੂੰ ਲਿਜਾ ਸਕਦੇ ਹੈ ਨਾ, ਜਿੰਨਾ ਜਿੰਨਾ ਲਿਜਾ ਸਕਦੇ ਆ ਤੁਸੀਂ ਆਪਣੀ ਕਿਸ਼ਤੀ ਨਾਲ ਲੈ ਜਾਓ। ਤੇ ਪ੍ਰਮਾਤਮਾ ਅੱਗੇ ਭਰਾਵਾ ਤੁਹਾਡੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਆ। ਇਹ ਮੁਸੀਬਤ ਜਿਵੇਂ ਰੱਬ ਨੇ ਪਾਈ ਉਹ ਹੀ ਨਜਿੱਠ ਸਕਦਾ ਸੀ, ਇੰਨੀ ਜੋਗੇ ਤਾਂ ਹੈ ਨਹੀਂ, ਹਨਾ। ਤੇ ਚਲੋ ਬਾਈ ਲਵਾਈਏ ਆਪਾਂ, ਹਨਾ।
ਹਾਂਜੀ ਹਾਂਜੀ।
ਆ ਜਾਓ ਬਾਈ।
ਰਮਿੰਦਰ ਵੀਹ ਘੰਟਾ।
ਚੱਲੀਏ ਜੀ ਆਪਾਂ, ਚੱਲੀਏ। ਆ ਲਾਹ ਤਾਂ ਜਿੰਨਾ ਕੁ ਲਾਉਣਾ ਸੀ ਆਪਾਂ।
ਚਲੋ ਜੀ। ਹਾਂਜੀ, ਆ ਪਾ- ਦਰਿਆ ਚ ਆ, ਪਾਣੀ ਚ।
ਅੱਛਾ।
ਹਾਂਜੀ।
ਸਰਦਾਰ ਭਾਈ, ਕਿਵੇਂ ਜਾਓਗੇ?
ਲੈ ਕੇ ਇੱਥੇ ਕਿ ਜੇ ਤਾਂ ਜੇ ਉੱਥੇ ਮੋੜ ਤੇ ਕਰ ਦਿੰਦੇ ਆ।
ਅਸੀਂ ਗਾਂਹ ਚੱਲੇ ਆ, ਗਾਂਹ ਚੱਲੇ ਆ, ਗਾਂਹ ਚੱਲੇ ਆ।
ਅੱਛਾ, ਤੇ ਇੱਥੇ ਲਵਾ ਲਈਏ ਤੇ ਇੱਥੇ ਚਲੋ ਲੈ ਜਾਂਗੇ ਤੇ,
ਦੋ ਪੰਡਾ ਲਵਾ ਲਓ ਇੱਥੇ, ਦੋ ਪੰਡਾ ਲਾ ਦਈਏ।
ਹਾਂ, ਤੁਸੀਂ ਇੱਥੋਂ ਮਾੜਾ ਖੇਚਲ ਕਰ ਲਿਓ।
ਚੱਲ ਟਰੈਕਟਰ ਲਿਆ ਕੇ ਲੈ ਜਾਂਦੇ ਫਿਰ ਇੱਥੇ।
ਫੋਟੋ ਫੋਟੋ ਕਰੀ, ਫੋਟੋ।
ਹਾਂ, ਇੱਥੇ ਲਾ ਲਓ।
ਪਤਾ ਕੀ ਆ, ਸਮਾਨ ਸਹੀ ਜਗ੍ਹਾ ਤੇ ਜਾਣਾ ਚਾਹੀਦਾ। ਅੱਜ ਕੱਲ੍ਹ ਤੁਹਾਨੂੰ ਪਤਾ ਆ।
ਨਹੀਂ ਜੀ ਨਹੀਂ, ਹਾਂ ਬਿਲਕੁਲ ਬਿਲਕੁਲ।
ਕਿੰਨੀਆਂ? ਸੱਤ ਟਰਾਲੀਆਂ ਸੀ ਤੇ ਦੋ ਦੋ ਟਰਾਲੀਆਂ ਆਪਾਂ ਕੱਢਦੀਆਂ ਅੱਡੋ ਅੱਡ।
ਹਾਂ ਹਾਂ,
ਹਾਂ
ਦੋ ਸ਼ਹਿਰ ਨੂੰ ਚਲੀ ਗਈਆਂ ਤੇ ਦੋ ਸਰਪੰਚ ਲੈ ਗਿਆ ਤੇ ਦੋ ਆਪਾਂ ਭੇਜਿਆ ਹਜੂਰੇ ਨੂੰ।
ਹਾਂ ਹਾਂ,
ਪੰਜ ਟਰਾਲੀਆਂ ਇੱਥੇ ਆਈਆਂ।
ਠੀਕ ਆ,
ਹਜੂਰਾ ਦੋ ਲੈ ਗਿਆ, ਦੋ ਸਰਪੰਚ ਲੈ ਗਿਆ, ਦੋ ਆਪਣੀਆਂ ਫਿਰੋਜ਼ਪੁਰ ਛਾਉਣੀ ਚਲੀਆਂ, ਉਧਰ ਚਲੀ ਗਈਆਂ, ਇੱਕ ਆਪਾਂ ਵੰਡਤੀ, ਸੱਤ ਹੋ ਗਈ।
ਠੀਕ ਹੈ, ਠੀਕ ਠੀਕ ਠੀਕ। ਚਲੋ ਹੁਣ ਆਪਣੇ ਕੋਲੇ ਥੋੜਾ ਹੀ ਮਾਲ ਬਚਿਆ।
ਹਾਂ ਹਾਂ,
ਹਾਂ, ਉਦੋਂ ਗਾਂਹ ਅੱਗੇ ਵੇਹਨੇ ਆ ਵੀ ਕਿੱਥੇ ਕਿੱਥੇ ਲੋੜ ਆ।
ਠੀਕ।
ਆ ਟਰਾਲੀ ਆਪਣੇ ਅੱਗੇ ਆ, ਵੇਖਦੇ ਆ ਅੱਗੋਂ ਕੀ ਹਿਸਾਬ ਕਿਤਾਬ ਆ।
ਤੁਸੀਂ
ਇਹ ਡਾਕਟਰੀ ਸਹੂਲਤ ਹੈ ਜੀ, ਡਾਕਟਰੀ ਸਹੂਲਤ ਵੀ ਦੇ ਰਹੇ ਆ ਸਰਕਾਰ ਵੱਲੋਂ, ਡਾਕਟਰੀ ਸਹੂਲਤ ਵੀ ਮਿਲ ਰਹੀ ਹੈ, ਫੁੱਲ ਹੈ। ਵੈਸੇ ਕਿਸੇ ਗੱਲ ਦੀ ਕਮੀ ਨਹੀਂ ਗੀ, ਬਹੁਤ ਪਹੁੰਚ ਰਹੇ ਆ ਲੋਕ ਪੰਜਾਬ ਤੋਂ ਇੱਧਰਲੀ ਸਾਈਡ।
ਰੁਕਣ ਵਾਲਾ। ਹਾਂ, ਵਿਆਹ ਵੀ ਪਿੰਡਾਂ ਦੇ
ਹਾਂ,
ਚੋਰੀ ਸੁਥਰੀ ਹੋਣੀ। ਬੀਸੀਐਫ ਉਨਤਾਲੀ।
ਉਹ ਭਰਾਵਾ ਕੀ ਕਰਿਆ ਕਰੇ ਕਿਸ਼ਨਪੁਰਾ।
ਲਓ ਜੀ, ਸੰਗਤਾਂ ਛਕਣ ਲੱਗੀਆਂ ਲੰਗਰ, ਲੰਗਰ ਦੀ ਸੇਵਾ ਚੱਲ ਰਹੀ ਹੈ। ਵਾਰਸ ਪੰਜਾਬ।
ਬੱਗੂ ਵਾਲੇ ਦਾ ਵਾ,
ਇਹ ਵੇਖ ਕੇ ਗਏ ਆ ਤੇ
ਹਾਂ,
ਬੱਗੂ ਵਾਲਾ ਸੁੱਕੇ ਥਾਂ ਦੇ ਆ।
ਸੁੱਕਿਆਂ ਜੀ ਲਈ ਜਾਂਦੇ ਆ ਯਾਰ,
ਇਹ ਸਾਡੇ ਸੱਠ ਪੈਂਹਠ ਘਰ ਆ।
ਠੀਕ ਠੀਕ।
ਆ ਨਹੀਂ ਨਹੀਂ, ਅਸੀਂ ਵੀ ਚਾਹੁੰਦੇ ਹਾਂ ਅੰਦਰ ਜਾਵੇ ਵੀ
ਹਾਂ ਹਾਂਜੀ, ਅੰਦਰ
ਅੰਦਰ ਜਾਵੇ
ਯਾਰ ਸਾਰੇ ਇੱਧਰ
ਜਾਵੇ।
ਸਾਹਮਣੇ ਸਾਹਮਣੇ।
ਆ ਸਾਡੇ ਸਾਰੇ ਸਿੰਘ ਤੁਰੇ ਆਉਂਦੇ, ਸਾਰੇ ਇੱਧਰ ਦੇ ਪਾਣੀ ਵਾਲੇ ਸਿੰਘ ਆ,
ਹਾਂ, ਇਹ ਤਾਂ ਸਾਡੀ ਕੋਸ਼ਿਸ਼ ਇਹ ਆ ਕਿ ਭਾਈ ਜਿਹੜੇ ਉਹ ਘਰ ਆਪਾਂ ਉਹਨਾਂ ਕੋਲੇ ਪਹੁੰਚੇ ਤੇ ਅਸੀਂ ਇੱਥੇ ਆਉਂਦੇ ਆ ਤੇ ਸੁੱਕੇ ਵਾਲੇ ਭੱਜ ਕੇ ਮੂਹਰੇ ਆ ਜਾਂਦੇ ਆ।
ਸੁੱਕੇ ਵਾਲੇ ਭੱਜ ਕੇ ਅੱਗੇ ਹੋ ਜਾਂਦੇ
ਨਹੀਂ, ਹੋਰ ਅਸੀਂ ਤਾਂ ਸੇਵਾ ਭਾਵਨਾ ਨਾਲ ਆਏ ਆ
ਅਸੀਂ ਤਾਂ ਕਰਕੇ ਆ ਗੱਲ, ਅਸੀਂ ਸੇਵਾ ਕਰਨੀ ਆਏ ਭਾਈ,
ਬਸ।
ਦੇਣ ਵਾਸਤੇ, ਆਪਾਂ ਤਾਂ ਆਪਾਂ
ਪਾਣੀ ਆ
ਬਸ ਬਸ,
ਕਿਹੜਾ ਕੀ ਕਰਨਾ ਹਨਾ।
ਪਤਾ ਸਾਨੂੰ ਉਹ ਕੁਛ ਨਹੀਂ ਅੱਗੇ ਉਹਨਾਂ ਨਾਲ ਉਹ ਆਪਣੀ ਸੜਕ ਤੋਂ ਵੇਖੋ ਬੰਨ ਤੇ ਸਮਾਨ ਰੱਖਿਆ ਜਾਣਾ, ਕੋਈ ਬੇੜੀ ਨਹੀਂ।
ਉਹ ਟਿਊਬਾਂ ਰੱਖੀਆਂ।
ਅਸੀਂ ਤਾਂ ਤਾਂ ਹੀ ਇੱਧਰ ਬੈਠੇ ਆ ਪਿੰਡ।
ਜੇ ਅੱਗੇ ਟਰੈਕਟਰ ਜਾਂਦਾ ਸੀ, ਟਰੈਕਟਰ ਵੀ ਲੈ ਚੱਲਦੇ ਵੇਖ ਪਾਣੀ ਜ਼ਿਆਦਾ।
ਪਾਣੀ ਜ਼ਿਆਦਾ, ਪਾਣੀ ਜ਼ਿਆਦਾ, ਅਸੀਂ
ਆ ਬੇੜਾ ਤੁਹਾਡਾ?
ਨਹੀਂ ਨਹੀਂ, ਟਰੈਕਟਰ ਜਾ ਨਹੀਂ ਸਕਦਾ ਨਾ।
ਇਹ ਟੂਪਾਂ ਇਹਨਾਂ ਨਾਲ ਜਾਂਦਾ ਸਮਾਨ।
ਦਾ ਲਾਜ ਤੂੰ ਉਹ ਉਹ ਲਾਉਣੀ ਤੂੰ।
ਬਸ ਤੁਸੀਂ ਗੱਲ ਖਤਮ ਕੀਤੀ, ਅਸੀਂ ਤੇ ਲਾ ਕੇ ਜਾਣੇ, ਤੁਸੀਂ ਸਹੀ
ਆ ਸਾਡਾ ਰਾਹ ਜਾਂਦਾ ਜੀ, ਅਸੀਂ ਤੁਰ ਕੇ ਜਾਣਾ ਜੀ ਤੇ ਡੇਢ ਘੰਟਾ ਸਾਨੂੰ ਲੱਗਣਾ ਜੀ ਤੁਰ ਕੇ। ਆ ਡੇਢ ਕਿਲੋਮੀਟਰ ਆਈ ਤੇ ਇੰਨਾ ਇੰਨਾ ਪਾਣੀ ਸਾਨੂੰ ਆਉਂਦਾ ਜੀ ਤੇ ਪਾਣੀ ਲਗਾਤਾਰ ਵਧਣ ਦਿਆ। ਉਹ ਇੱਟ ਰੱਖੀ ਹੈ ਜੀ ਤੇ ਅੱਧੀ ਇੱਟ ਹੀ ਤੇ ਉਹ ਇੱਟ ਦੇ ਉੱਤੋਂ ਦੀ ਪਾਣੀ ਹੋ ਗਿਆ।
ਨਹੀਂ, ਉਹ ਪੱਤਰਕਾਰ ਕਿੱਥੋਂ ਨੂੰ ਆ ਵੀ ਕੋਈ ਬੰਦਾ ਇਹਨਾਂ ਦਾ ਨਾ ਬੇੜੀ ਦੇਣਾ ਦੇਣਾ ਨਹੀਂ ਸਰਕਾਰਾਂ ਕੁੜੀ ਇਹਦਾ ਇੱਥੇ ਬੇੜੀ ਚਾਹੀਦੀ ਹੈ।
ਆ ਵੀ ਪੱਤਰਕਾਰ ਵੀਰੇ ਦੱਸ
ਬੰਦਾ ਹੁਣ ਲਿਆਂਦਾ ਕੱਢ ਕੇ ਟੂਬ ਤੇ ਜਾ ਕੇ।
ਠੀਕ ਹੈ।
ਰਾਤ ਦਾ ਕੋਠੇ ਤੇ ਬੈਠਾ, ਉਹਦੇ ਨਿਕਲਿਆ ਨਹੀਂ ਗਿਆ।
ਠੀਕ ਆ।
ਕੋਈ ਰੋਟੀ ਨਹੀਂ, ਪਾਣੀ ਨਹੀਂ, ਕੁਛ ਨਹੀਂ ਉਹਦੇ ਕੋਲੇ ਵੈਸੇ।
ਭੁੱਖਾ ਤੇ ਆਇਆ ਬੈਠਾ।
ਭੁੱਖਾ ਤੇ ਆਇਆ, ਹੁਣ ਲਿਆਂਦਾ ਕੱਢ ਕੇ।
ਅੱਛਾ, ਹੁਣ ਲਿਆਂਦਾ ਕੱਢ ਕੇ।
ਹੁਣ ਲਿਆਂਦਾ, ਹੁਣ ਟਾਈਮ
ਕਿੱਥੋਂ, ਕਿੰਨੀ ਕੁ ਵਾਰ ਸੀਗਾ?
ਕਿਹੜੀ ਬਸਤੀ ਕੀ ਆ?
ਇੱਥੋਂ ਵਾੜ ਪੈ ਜਾਂਦੀ ਹੈ ਕਿਲੋਮੀਟਰ, ਡੇਢ ਕਿਲੋਮੀਟਰ ਪੈ ਜਾਂਦਾ।
ਡੇਢ ਕਿਲੋਮੀਟਰ ਪੰਧ ਬਣੂ, ਡੇਢ ਕਿਲੋਮੀਟਰ।
ਇੱਧਰ ਕੈਮਰਾ ਘੁਮਾਈ।
ਠੀਕ ਆ।
ਆ ਆ ਆ ਸਾਰੇ ਆਹ ਗੱਟੇ ਵੇਖ, ਅ, ਟਿਊਬਾਂ ਤੇ ਜਾ ਰਹੇ ਆ, ਟਿਊਬਾਂ ਤੇ ਭਰ ਕੇ ਵਿਚਾਰੇ, ਕੋਈ ਬੇੜੀ ਨਹੀਂ ਇਹਨਾਂ ਕੋਲ।
ਇਹ ਆ ਆ ਬੇੜੀਆਂ ਸਾਡੇ ਕੋਲ।
ਕੋਈ ਬੇੜੀ ਨਹੀਂ ਗੀ, ਕੋਈ ਬੇੜੀ ਨਹੀਂ।
ਇਹ ਬਸ ਨਾ ਇਹ ਬੇੜੀ ਸਮਝੋ ਟਿਊਬ ਵੱਡੀਆਂ ਲੈ ਕੇ।
ਪਾਣੀ ਪਾਣੀ ਵੇਖੋ, ਪਾਣੀ ਵੇਖੋ, ਹਜੇ ਇੱਥੇ ਸੜਕ
ਹਾਂ,
ਕੋਈ
ਸ਼ੁਰੂ ਕੀਤਾ ਉਹਨਾਂ ਨੇ।
ਹਾਂ,
ਗਲ ਗਲ ਪਾਣੀ ਆਉਂਦਾ,
ਤੇ ਚਾਰ ਚਾਰ ਫੁੱਟ ਦਾ ਪਾਣੀ ਇੱਥੇ ਹੀ ਹੈ।
ਡੂੰਘਾ ਤੁਰਿਆ ਜਾਣਾ, ਜਿੰਨਾ ਗਾਂਹ ਤੁਰਿਆ ਬੰਦੇ ਦਾ ਪੈਰ ਨਹੀਂ ਲੱਗਦਾ।
ਗਲ ਗਲ ਪਾਣੀ ਆਉਂਦਾ ਸਾਡੇ। ਕੋਈ ਇੱਥੇ ਕਿਸੇ ਜਵਾਕਾਂ ਤੋਂ ਲੰਘਿਆ ਨਹੀਂ ਜਾਂਦਾ, ਸਾਰੇ ਉੱਥੇ ਬੈਠੇ ਨੇ। ਪਾਣੀ ਮ- ਮੋਟਰਾਂ ਜਿਹੜੀਆਂ ਇਹ ਸਭ ਪਾਣੀ ਨੇ ਨੱਪ ਲਈਆਂ, ਨਾ ਚਲਦੀਆਂ ਨਾ ਕੋਈ। ਜੇ ਆਉਂਦਾ ਤਾਂ ਪਾਣੀ ਗੰਦਾ ਗਾਰ ਵਾਲਾ ਆਉਂਦਾ। ਇੱਥੋਂ ਬੋਤਲਾਂ ਲਿਜਾ ਕੇ ਪਾਣੀ ਦੇਈਦਾ ਟੂਪਾਂ ਦੇ।
ਠੀਕ ਠੀਕ।
ਹਾਂਜੀ।
ਚਲੋ ਆਪਾਂ ਵੀਡੀਓ ਪਾ ਦਿੰਨੇ ਆ ਤੇ ਵੀ ਸਰ ਵੇਖਣ ਸਰਕਾਰਾਂ ਜੋ ਵੀ ਹੋ ਰਿਹਾ।
ਠੀਕ ਹੈ,
ਜੋ ਪਿੰਡ ਦੱਸਤਾ ਨਾ ਇਹਨਾਂ ਨੇ?
ਬਿਲਕੁਲ।
ਹਾਂਜੀ, ਬਸਤੀ ਰਤੋਕੇ ਪਿੰਡ ਆਪਣਾ, ਪਿੰਡ ਬਸਤੀ ਰਤੋਕੇ।
ਪਿੰਡ ਕਿਹੜਾ? ਪਿੰਡ ਬਸਤੀ ਰਤੋਕੇ।
ਹਾਂਜੀ।
ਹਾਂ, ਕਿਸ਼ਤੀਆਂ ਨਹੀਂ ਇੱਥੇ, ਕਿਸ਼ਤੀਆਂ ਹੈ ਨਹੀਂ ਇਹਨਾਂ ਕੋਲ।
ਹਾਂ, ਉਹ ਵੇਖੋ ਵੀਰ ਲੈ ਕੇ ਜਾ ਰਹੇ ਭੀੜ।
ਹਾਂ ਹਾਂਜੀ ਬਾਪੂ ਜੀ, ਤੁਸੀਂ ਸੁਣਾਓ?
ਠੀਕ ਹੈ ਜੀ। ਸਭ ਕੁਛ ਨਹੀਂ ਪਹੁੰਚਣ ਡਿਆ ਸਾਡਾ ਪਾਣੀ ਬੈਠੇ ਇੱਥੇ।
ਤੁਹਾਨੂੰ ਕੁਛ ਨਹੀਂ ਪਹੁੰਚ ਰਿਹਾ?
ਨਾ।
ਕਿ- ਤੁ- ਤੁਹਾਡਾ ਕਿੱਥੇ, ਕਿਹੜਾ ਪਿੰਡ ਆ?
ਇੱਥੇ ਲਾਗੇ ਸਾਡਾ, ਸਾਡੇ ਬਹਿ ਵੀ ਲਾਗੇ ਆ।
ਵਿੱਚ ਹੀ ਇਹਦੇ ਅਸੀਂ ਪਾਣੀ ਦੀ।
ਹਾਂ, ਨਾਲ ਆ ਇੱਥੇ ਹੀ ਆ, ਚਾਰ ਪੰਜ ਘਰ ਇੱਕੇ ਥਾਂ ਤੇ ਬੈਠੇ ਆ, ਪੰਜ ਚਾਰ ਘਰ।
ਹਾਂ, ਕੀ ਨਾਂ ਤੁਹਾਡਾ?
ਮਿੱਤਰ ਸਿੰਘ।
ਬਿੱਕਰ ਸਿੰਘ।
ਹਾਂਜੀ।
ਠੀਕ ਠੀਕ ਹੈ। ਉਹ ਗੱਠਾਂ ਲੈ ਕੇ ਆਏ ਅਸੀਂ, ਅ- ਅਚਾਰ ਆ- ਅਚਾਰ ਪਸ਼ੂਆਂ ਵਾਸਤੇ, ਤੇ ਉਹ ਲੈ ਲਓ, ਜ- ਜੋ ਚਾਹੀਦਾ ਲੈ ਲਓ, ਆਜੋ।
ਅੱਛਾ ਅੱਛਾ ਅੱਛਾ, ਚੱਲ ਲੈ ਲਓ, ਕੋਈ ਗੱਲ
ਅਸੀਂ ਆਏ ਆ ਜੀ, ਮੈਂ ਪਿੰਡ ਮਿਸ਼ਰੋ ਤੋਂ ਆਏ ਆ, ਸੇਵਾ ਭਾਵਨਾ ਨਾਲ ਆਏ ਆ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ।
ਅਸੀਂ ਸੱਤ ਟਰਾਲੀਆਂ ਸਵੇਰੇ ਲੈ ਕੇ ਆਏ ਸੀਗੇ, ਦੋ ਦੋ ਟਰਾਲੀਆਂ ਅਲੱਗ ਵੰਡਤੀਆਂ, ਇੱਕ ਟਰਾਲੀ ਅਸੀਂ ਇੱਧਰਲੀ ਸਾਈਡ ਲੈ ਕੇ ਆਂਦੀ ਆ ਵੀ ਜੇ ਚੰਗੇ ਢੰਗ ਨਾਲ ਸਾਰੇ ਉਹ।
ਹਾਂ, ਅੱਛਾ, ਠੀਕ ਹੈ ਜੀ, ਠੀਕ ਹੈ, ਚੰਗਾ ਕੀਤਾ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਤੁਹਾਡੀ।
ਸਾਨੂੰ ਪਤਾ ਇੰਨਾ ਕੁ ਪਾਣੀ ਵਗਦਾ ਹੁੰਦੇ, ਅਸੀਂ ਉਹਨਾਂ ਨੂੰ ਤਕਰੀਬਨ ਉੱਚੇ ਕੀਤੇ ਆ।
ਆ ਵੇਖੋ ਜੀ, ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਇਹਨਾਂ ਦੇ ਤੇ ਬਹੁਤ ਬੁਰਾ ਹਾਲ ਆ। ਆ ਵੀਰ ਦਾ ਘਰ ਆ ਇਹ। ਹਾਂ ਹਾਂ, ਬੁਰਾ ਹਾਲ ਆ ਇਹਨਾਂ ਦਾ।
ਉਹ ਉਧਰ ਵੀ ਸ਼ੈੱਡ ਵਿੱਚ ਸੁੱਕੇ ਥਾਂ ਤੇ।
ਹਮ। ਉਹ ਤੇਰੀਆਂ ਦੋ ਯਾਰ ਪੱਕੀਆਂ ਹੋ ਗਈਆਂ ਯਾਰ, ਤੂੰ ਘਬਰਾ ਨਾ ਬਸ, ਟੈਨਸ਼ਨ ਨਾ ਲਿਆ ਕਰ।
ਸਿੱਧੀ
ਘਾਬਰਦੇ ਆ।
ਪਰਾਂ ਨੂੰ ਪਰਾਂ ਨੂੰ ਪਰਾਂ ਨੂੰ ਜਾਣ ਦੇ।
ਇਹ ਨਾ ਜੀ ਨਾਮ ਬੋਲ ਬੋਲ ਕੇ ਇੱਥੇ ਆ ਗੱਟੇ ਜੇ ਦਿੱਤੇ ਜਾ ਰਹੇ ਆ।
ਨਾਮ ਬੋਲਦੇ ਲੱਗੇ, ਨਾਮ ਬੋਲ।
ਹਾਂ ਹਾਂ ਹਾਂ,
ਧਿਆਨ ਨਾਲ, ਧਿਆਨ ਨਾਲ, ਇੱਧਰ ਹੋ।
ਉਹ ਨਹੀਂ ਇਹਦਾ।
ਆਏ ਬਾਈ ਬੋਲਦਾ।
ਸਰਜੀਤ ਸਿੰਘ ਨੂੰ ਲੈ ਲਾ ਲਓ ਪਿਆ ਦੀ ਕੱਟ। ਅੱਗੇ ਬਲਵਿੰਦਰ ਸਿੰਘ ਰੇੜ ਕੇ ਲੈ ਜਾਓ ਆਪਣਾ ਗੱਟ। ਬਲਵਿੰਦਰ ਸਿੰਘ ਦਾ ਅ, ਆਪਣੇ ਬਲਵਿੰਦਰ ਸਿੰਘ ਦੀ ਆ ਗਈ। ਅੱਗੇ ਗੁਰਮੀਤ ਸਿੰਘ। ਕਿਹੜੇ ਪਿੰਡ ਦੀ ਬਾਈ? ਵਸਤੀ ਰਸੋਕੇ ਦੀ। ਅੱਗੇ ਨਰੰਜਨ ਸਿੰਘ।
ਓਕੇ, ਠੀਕ ਠੀਕ ਹੈ, ਠੀਕ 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 ਹੈ ਬਾਈ, ਫਿਰ ਅਸੀਂ ਪਿੰਡ ਨੂੰ ਚਲਦੀ ਹੋਣੇ ਤੋਂ ਬਾਅਦ। ਓਕੇ
ਬੋਲ ਨਾ।
ਠੀਕ ਠੀਕ।
ਅਮਰਜੀਤ ਨਿਰੰਜਨ ਸਿੰਘ ਲੈ ਗਿਆ ਨਾ। ਅਮਰਜੀਤ ਸਿੰਘ ਹੋ ਚਲੋ। ਅਮਰਜੀਤ ਸਿੰਘ ਵਰਗਾ ਗੁਰਮੁਖ ਸਿੰਘ, ਬਗੀਚਾ ਸਿੰਘ ਵੀ ਹੈਗਾ।
ਨਹੀਂ ਹੈਗਾ।
ਦਲਬੀਰ ਅਹ,
ਅਗਲਾ ਬੋਲ ਬਾਈ ਬਗੀਚੇ।
ਬਗੀਚਾ। ਦਲਬੀਰ ਸਿੰਘ ਨੰਬਰਦਾਰ।
ਨਹੀਂ ਹੈਗਾ।
ਜਗੀਰ ਸਿੰਘ।
ਨਹੀਂ ਹੈਗਾ।
ਇਹ ਬੰਦਾ ਕੋਈ ਨਹੀਂ ਹੈਗਾ ਨਾ ਜੋ ਗੁਰਪ੍ਰੀਤ ਕਾਕਾ।
ਰੱਖ ਕੇ ਕੀ ਲੈਣੇ ਇਕੱਠਾ ਹੋਣੀ ਹੈਗਾ।
ਹਾਂ ਬੋਲ ਸਾਡੇ ਵਾਸਤੇ। ਅਮਰ ਸਿੰਘ।
ਚੱਕ ਵੀ ਜਾਣਾ।
ਅਮਰ ਸਿੰਘ, ਨਿਰਮਲ ਸਿੰਘ।
ਨਿਰਮਲ ਸਿੰਘ।
ਨਿਸ਼ਾਨ ਸਿੰਘ, ਨਿਸ਼ਾਨ ਸਿੰਘ ਫੜੋ ਆਦੀ ਗੱਠ। ਸੰਦੀਪ ਸਿੰਘ ਵੀ ਨਹੀਂ ਹੈਗਾ।
ਪ੍ਰਗਟ ਸਿੰਘ ਨਹੀਂ ਹੈਗਾ। ਸੁਖਚੈਨ ਸਿੰਘ ਬਸਤੀ ਵਾਲਾ।
ਬਾਈ ਖੜ ਜਾ।
ਸੁਖਚੈਨ ਹੈ ਪਿੰਡਾਂ ਆਪਦੀ ਗੱਠ ਲੈਣੀ ਹੂੰ।
ਆ ਕਿਹੜਾ ਹੈਗਾ ਬਾਈ?
ਬਖਸ਼ੀਸ਼ ਸਿੰਘ ਹੈਗਾ ਏ।
ਸੁਖਚੈਨ ਦੀ ਲਾਤੀ ਜੀ।
ਚਰਨਜੀਤ ਸਿੰਘ, ਚਰਨਜੀਤ ਸਿੰਘ ਦੀ ਲਾਓ, ਚਰਨਜੀਤ ਸਿੰਘ ਦੀ ਲਾਓ। ਭਜਨ ਸਿੰਘ ਦੀ ਲਾਓ। ਜਸਵੰਤ ਸਿੰਘ ਆਇਆ। ਠੀਕ ਠੀਕ ਆ। ਜਸਵੰਤ ਸਿੰਘ। ਮੱਖਣ ਸਿੰਘ, ਨੂਪ ਸਿੰਘ ਆਹ ਬੋਲਣ ਡਿਆ। ਇੱਕ ਮੱਖਣ ਸਿੰਘ ਦੀ ਛੱਡੋ।
ਹੈਗਾ ਮੱਖਣ ਸਿੰਘ ਜੀ? ਇੱਕ ਮਿੰਟ ਵੀਰੇ, ਇੱਕ ਮਿੰਟ ਲਾਈ।
ਆਵੇਗਾ, ਬੋਲਦਾ ਨਹੀਂ ਓਏ। ਗਾਹ ਨਹੀਂ ਦਾ ਤੇ ਗਾਹ ਹੱਥ ਪਵਾ, ਡੰਡੇ ਨੂੰ ਹੱਥ ਫੜ ਕੇ ਬੈਠਾ ਨਹੀਂ। ਨੂਪ ਸਿੰਘ,
ਉਹ ਲੈ ਗਿਆ ਨੂਪ ਸਿੰਘ ਆ, ਮੱਖਣ ਸਿੰਘ ਚੱਲ।
ਫੜੋ ਦੀ ਗੱਠ।
ਨੂਪ ਸਿੰਘ ਤੋਂ ਅੱਗੇ।
ਬਲਵਿੰਦਰ ਸਿੰਘ, ਬਲਵਿੰਦਰ ਸਿੰਘ।
ਓਏ।
ਗੁਰਜੀਤ ਸਿੰਘ।
ਆਮਣੇ।
ਗੁਰਜੀਤ।
ਚਲੋ ਸਮਾਪਤ ਜੀ।
ਬੋਲੇ
ਸੋਹਣੇ ਹਾਲ। ਇੱਥੋਂ ਲੱਖੇ ਤੋਂ ਸ਼ੁਰੂ ਹੋਣਾ ਬਾਈ ਪਰਮਿੰਦਰ।
ਕੋਈ ਟਰਾਲੀਆਂ ਮਿੱਟੀ ਦੀਆਂ ਆਈਆਂ, ਕੋਈ ਇੱਥੇ ਇਸ ਤਰ੍ਹਾਂ ਲਗਾ ਲੈਣ।
ਕਿੰਨਾ ਪਾਣੀ ਹੈ, ਬਹੁਤ ਬੁਰੀ ਹਾਲਤ ਹੈ ਜੀ। ਪਾਣੀ ਦੀ ਸਪੀਡ ਚੈੱਕ ਕਰੋ ਜੀ ਤੁਸੀਂ। ਇਹ ਹਰੀਕਿਆਂ ਦੇ ਨੇੜੇ ਹੈ ਜੀ।
हाँ, खुला काम। सौ ट्राली देख लो यार, एक ट्राली लेके जाएंगे तेरी चंडीगढ़ में तो मेरे हिसाब से एक ट्राली दो हजार पच्चीस सौ की डलेगी। चलो मान के चलो हमारे इधर भी हजार की तो है ही, तो देख लो कितने की ट्राली हो सकती है। सौ ट्राली का हिसाब लगा लो, हजार में कर लो।
लंगर लंगर भी इसी का है।
सारा काम धाम इसका ही है। रोज रोज घर से दो ढाई लाख खर्च कर निकलता है, ऐसा सेवादार है, तो दुनिया क्यों नहीं मानेगी?
ਉਹ ਆ ਖਤਰੇ ਦੀ ਘੰਟੀ, ਉਹਨੂੰ ਨੇੜੇ ਲੈ ਜ਼ੂਮ ਕਰਕੇ।
ਪੁਰਾਣਾ ਉਹ ਸੀਗਾ ਪੁਲ।
ਹਾਂ।
ਪਹਿਲਾਂ ਉਹ ਹੁੰਦਾ ਸੀਗਾ।
हाँ, वो भी।
पानी छोड़ने वाला है।
वहां से पानी छोड़ते हैं ना।
पानी तो आगे से छुटता है, ਇੱਧਰ ਨਹੀਂ ਛੁੱਟਦਾਗਾ।
ਇੱਥੋਂ ਵੀ ਛੁੱਟਦਾ ਹੀ ਹੈ।
ਨਹੀਂ ਨਹੀਂ।
ਘੱਟ ਵੱਧ ਕਰਦੇ ਆ।
ਇਹ ਗਾਂਹ ਵੀ ਇੱਕ ਹੋਰ ਘੱਟ ਵੱਧ ਵਾਲਾ।
ਘੱਟ ਵੱਧ ਕਰਦੇ। ਚਲੋ ਤੁਸੀਂ ਨਾਲ ਲਾਓ ਉਹਦੇ।
ਹੈਂ?
ਨਾਲ ਲਾਓ ਉਹਦੇ।
ਕਿੱਥੇ ਆਉਣਾ? ਮੁੰਡਾ ਹੁਣ ਆਪ ਜਲਦੀ ਆਉਨੇ ਆ। ਅੱਜ ਤੇ ਬੰਨ ਤੇ ਟਾਈਮ ਲੱਗ ਗਿਆ, ਬੰਨ ਤੇ ਤੁਰੇ ਫਿਰਦੇ। ਵਧਾਈਆਂ ਮੇਰੀ ਜਾਨ ਤੁਹਾਨੂੰ ਬਹੁਤ ਬਹੁਤ।
ਅਸੀਂ ਵੀ ਰੱਖ ਲਈਆਂ, ਘਰੇ ਬਣਾਏ ਸੀ।
ਬਹੁਤ ਵਧਾਈਆਂ।
ਮਿੱਟੀ ਵਾਲੀ ਆ ਬਸ ਚਾਰ ਪੰਜ ਦਿਨ।
ਓਕੇ ਵੀ।
ਠੀਕ ਹੈ ਬਾਈ।
ਸੱਤ ਵਜੇ
ਹਾਂ।
ਹਾਂ ਬਾਈ।